ਤੋਂ ਪਹਿਲਾਂ ਗਿਆਨੀ ਜੀ ਉਹਨਾਂ ਨੇ ਜਿਹੜੀ ਲੜੀ ਆਰੰਭੀ ਹੈ, ਮੇਰੀ ਭਾਵਨਾ ਬਣੀ ਵੀ ਰਹਿੰਦੇ ਸਮੇਂ 'ਚ ਮੈਂ ਉਸੇ ਨੂੰ ਅਗਾਂਹ ਤੋਰਾਂ। ਗੱਲ ਇਹ ਹੁੰਦੀ ਹੈ, ਕਈ ਵਾਰ ਸਟੇਜ ਖੁਦ ਨੂੰ ਬਣਾਉਣੀ ਪੈਂਦੀ ਹੈ ਤੇ ਕਈ ਵਾਰ ਬਣੀ ਬਣਾਈ ਮਿਲ ਜਾਂਦੀ ਹੈ। ਮੇਰੇ ਕਹਿਣ ਦਾ ਭਾਵ, ਉਹਨਾਂ ਨੇ ਇੱਕ ਬੜੀ ਸੁੰਦਰ ਲੜੀ ਜਿਹੜੀ ਇਤਿਹਾਸ ਦੀ ਤੁਹਾਡੇ ਸਾਹਮਣੇ ਛੇੜ ਦਿੱਤੀ। ਉਹਨਾਂ ਘਟਨਾ ਸਾਂਝੀ ਕੀਤੀ ਹੈ 1757 ਦੀ, ਮੈਂ ਕਰਨ ਜਾ ਰਿਹਾ 1761 ਦੀ, ਬਿਲਕੁਲ ਮਿਲਦੀ ਜੁਲਦੀ ਘਟਨਾ ਔਰ ਉਹ ਪ੍ਰਸੰਗ ਜਿਹੜਾ ਸ਼ਾਇਦ ਹੀ ਆਪ ਜੀ ਨੇ ਸੁਣਿਆ ਹੋਵੇ। ਦਾਅਵਾ ਨਾ ਵਾਅਦਾ ਹੈ ਵੀ ਸੁਣਿਆ ਹੀ ਨਹੀਂ, ਸੁਣਿਆ ਤਾਂ ਹੋਵੇਗਾ ਪਰ ਘੱਟ ਸੁਣਿਆ ਹੋਵੇਗਾ। ਮੇਰੀ ਭਾਵਨਾ ਹੈ ਮੈਂ ਨਿਵੇਕਲਾ ਜਿਹਾ ਪ੍ਰਸੰਗ ਤੁਹਾਡੇ ਨਾਲ ਸਾਂਝਾ ਕਰਾਂ। ਉਹਨਾਂ ਜ਼ਿਕਰ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸਤਿਗੁਰੂ ਜੀ ਕਿਲ੍ਹਾ ਛੱਡ ਕੇ ਆਏ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਤੋਂ ਚੱਲਦੇ ਚੱਲਦੇ ਨਿਰਮੋਹਗੜ੍ਹ, ਨਿਰਮੋਹਗੜ੍ਹ ਤੋਂ ਸ਼ਾਹੀ ਟਿੱਬੀ, ਸ਼ਾਹੀ ਟਿੱਬੀ ਤੋਂ ਸਰਸਾ, ਸਰਸਾ ਤੋਂ ਘਨੌਲਾ, ਘਨੌਲਾ ਤੋਂ ਲੋਧੀ ਮਾਜਰਾ, ਲੋਧੀ ਮਾਜਰਾ ਤੋਂ ਰੋਪੜ, ਰੋਪੜ ਤੋਂ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਬਾਹਮਣ ਮਾਜਰਾ, ਬਾਹਮਣ ਮਾਜਰਾ ਤੋਂ ਬੂਰ ਮਾਜਰਾ, ਬੂਰ ਮਾਜਰਾ ਤੋਂ ਦੁਗਰੀ, ਦੁਗਰੀ ਤੋਂ ਟਿੱਬੀ ਸਾਹਿਬ, ਟਿੱਬੀ ਸਾਹਿਬ ਤੋਂ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਜੰਡ ਸਾਹਿਬ, ਜੰਡ ਸਾਹਿਬ ਤੋਂ ਝਾੜ ਸਾਹਿਬ, ਝਾੜ ਸਾਹਿਬ ਤੋਂ ਪਵਾਤ, ਪਵਾਤ ਤੋਂ ਸਹਿਜੋ ਮਾਜਰਾ, ਸਹਿਜੋ ਮਾਜਰਾ ਤੋਂ ਮਾਛੀਵਾੜਾ ਸਾਹਿਬ, ਮਾਛੀਵਾੜਾ ਸਾਹਿਬ ਤੋਂ ਜੰਡ ਸਾਹਿਬ, ਜੰਡ ਸਾਹਿਬ ਤੋਂ ਘੁਲਾਲ, ਘੁਲਾਲ ਤੋਂ ਲੱਲ ਕਲਾਂ, ਲੱਲ ਕਲਾਂ ਤੋਂ ਕੁੱਬਾ, ਕੁੱਬਾ ਤੋਂ ਕਟਾਣਾ, ਕਟਾਣਾ ਤੋਂ ਰਾਮਪੁਰ, ਰਾਮਪੁਰ ਤੋਂ ਕਨੇਚ, ਕਨੇਚ ਤੋਂ ਆਨੰਦਪੁਰ, ਆਨੰਦਪੁਰ ਤੋਂ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਸਾਹਨੇਵਾਲ, ਸਾਹਨੇਵਾਲ ਤੋਂ ਟਿੱਬਾ, ਟਿੱਬਾ ਤੋਂ ਆਲਮਗੀਰ, ਆਲਮਗੀਰ ਤੋਂ ਰਤਨ, ਰਤਨ ਤੋਂ ਮੋਹੀ, ਮੋਹੀ ਤੋਂ ਹੇਰਾਂ, ਹੇਰਾਂ ਤੋਂ ਰਾਜੋਆਣਾ, ਰਾਜੋਆਣਾ ਤੋਂ ਰਾਏਕੋਟ, ਰਾਏਕੋਟ ਤੋਂ ਸੀਲੋਆਣੀ, ਸੀਲੋਆਣੀ ਤੋਂ ਬੱਸੀਆਂ, ਬੱਸੀਆਂ ਤੋਂ ਕਮਾਲਪੁਰਾ, ਕਮਾਲਪੁਰੇ ਤੋਂ ਲੰਮਾ ਜੱਟਪੁਰਾ, ਲੰਮੇ ਜੱਟਪੁਰੇ ਤੋਂ ਮਾਣੂਕੇ, ਮਾਣੂਕੇ ਤੋਂ ਮਹਿੰਦੀਆਣਾ, ਮਹਿੰਦੀਆਣਾ ਤੋਂ ਚੱਕਰ, ਚੱਕਰ ਤੋਂ ਤਖਤੂਪੁਰਾ, ਤਖਤੂਪੁਰਾ ਤੋਂ ਮੱਦੋਕੇ, ਮੱਦੋਕੇ ਤੋਂ ਪੱਤੋ, ਪੱਤੋ ਤੋਂ ਦੀਨਾ, ਦੀਨਾ ਤੋਂ ਕਾਂਗੜ, ਕਾਂਗੜ ਤੋਂ ਬੁਰਜਮਾਨ, ਬੁਰਜਮਾਨ ਤੋਂ ਭਦੌੜ, ਭਦੌੜ ਤੋਂ ਦਿਆਲਪੁਰਾ ਭਾਈਕਾ, ਦਿਆਲਪੁਰਾ ਭਾਈਕਾ ਤੋਂ ਜਲਾਲ, ਜਲਾਲ ਤੋਂ ਭਗਤਾ ਭਾਈਕਾ, ਭਗਤਾ ਭਾਈਕਾ ਤੋਂ ਕੋਠਾ ਗੁਰੂ ਕਾ, ਕੋਠਾ ਗੁਰੂ ਕਾ ਤੋਂ ਮਲੂਕਾ, ਮਲੂਕਾ ਤੋਂ ਗੰਡੂ ਕਾ ਥੇ, ਗੰਡੂ ਕਾ ਥੇ ਤੋਂ ਵਾਂਦਰ, ਵਾਂਦਰ ਤੋਂ ਡੋਡ, ਡੋਡ ਤੋਂ ਲੰਬ ਵਾਲੀ, ਲੰਬ ਵਾਲੀ ਤੋਂ ਬਰਗਾੜੀ, ਬਰਗਾੜੀ ਤੋਂ ਬਹਿਬਲ ਕਲਾਂ, ਬਹਿਬਲ ਕਲਾਂ ਤੋਂ ਗੁਰੂ ਕੀ ਢਾਬ, ਗੁਰੂ ਕੀ ਢਾਬ ਤੋਂ ਜੈਤੋ, ਜੈਤੋ ਤੋਂ ਰਾਮੇਆਣਾ, ਰਾਮੇਆਣਾ ਤੋਂ ਗੜੀ ਸੰਘੜ, ਗੜੀ ਸੰਘੜ ਤੋਂ ਕੌਣੀ, ਕੌਣੀ ਤੋਂ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਤੋਂ ਰੁਪਾਣਾ, ਰੁਪਾਣਾ ਤੋਂ ਭੁੰਦੜ, ਭੁੰਦੜ ਤੋਂ ਛਤੇਆਣਾ, ਛਤੇਆਣਾ ਤੋਂ ਗੁਪਤਸਰ ਸਾਹਿਬ, ਗੁਪਤਸਰ ਸਾਹਿਬ ਤੋਂ ਕੋਟ ਭਾਈ, ਕੋਟ ਭਾਈ ਤੋਂ ਚੰਦ ਸਾਹਿਬ, ਚੰਦ ਸਾਹਿਬ ਤੋਂ ਲੱਖੀ ਜੰਗਲ ਖਾਲਸਾ, ਲੱਖੀ ਜੰਗਲ ਖਾਲਸਾ ਤੋਂ ਅਬਲੂ, ਅਬਲੂ ਤੋਂ ਭੋਖੜੀ, ਭੋਖੜੀ ਤੋਂ ਰੋਹਿਲਾ ਸਾਹਿਬ, ਰੋਹਿਲਾ ਸਾਹਿਬ ਤੋਂ ਜੰਗੀ ਰਾਣਾ, ਜੰਗੀ ਰਾਣਾ ਤੋਂ ਬੰਬਹ, ਬੰਬਹਾ ਤੋਂ ਬਜਕ, ਬਜਕ ਤੋਂ ਕਾਲਸ ਕਰਾਨੀ, ਕਾਲਸ ਕਰਾਨੀ ਤੋਂ ਪੱਕਾ, ਪੱਕਾ ਤੋਂ ਚਾਕ ਹੀਰਾ ਸਿੰਘ, ਚਾਕ ਹੀਰਾ ਸਿੰਘ ਤੋਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦਸਮ ਪਾਤਸ਼ਾਹ ਪਹੁੰਚੇ। ਸਾਬੋ ਕੀ ਤਲਵੰਡੀ ਹੈ ਕੀ? ਇਹਦੀਆਂ ਮੈਂ 18 ਪੀੜ੍ਹੀਆਂ ਦਾ ਜ਼ਿਕਰ ਤੁਹਾਡੇ ਨਾਲ ਸਾਂਝਾ ਕਰ ਦੇਵਾਂ। ਸਾਬੋ ਕੀ ਤਲਵੰਡੀ ਕਿਵੇਂ ਵਸਿਆ? ਇਹਨਾਂ ਦਾ ਵਡੇਰਾ ਹੋਇਆ ਜੈਸਲ ਭੱਟੀ, ਜੈਸਲ ਭੱਟੀ ਦੇ ਪਰਿਵਾਰ ਚ ਹੋਇਆ ਖੀਵਾ ਰਾਓ, ਖੀਵਾ ਰਾਓ ਦਾ ਸਾਧੂ ਰਾਓ, ਸਾਧੂ ਰਾਓ ਦਾ ਚੌਧਰੀ ਹਮੀਰ, ਚੌਧਰੀ ਹਮੀਰ ਦਾ ਚੌਧਰੀ ਬਰਾੜ, ਚੌਧਰੀ ਬਰਾੜ ਦਾ ਪੌੜ, ਪੌੜ ਦਾ ਵੈਰਸੀ, ਵੈਰਸੀ ਦਾ ਕੇਣ, ਕੇਣ ਦਾ ਹੱਲੜ, ਹੱਲੜ ਦਾ ਮਾਂਗੋ, ਮਾਂਗੋ ਦਾ ਪੁੱਤਰ ਸਾਬੋ, ਸਾਬੋ ਦਾ ਸੱਤੋ, ਸੱਤੋ ਦਾ ਭੋਲ, ਭੋਲ ਦਾ ਸਾਧੂ, ਸਾਧੂ ਦਾ ਰਜਾਦਾ, ਰਜਾਦੇ ਦਾ ਆਕਲ, ਆਕਲ ਦਾ ਸਲੇਮ, ਸਲੇਮ ਦਾ ਚੌਧਰੀ ਡੱਲਾ।
ਜਿਹਦੇ ਪਰਿਵਾਰ ਵਿੱਚੋਂ ਜਿਹੜਾ ਚੌਧਰੀ ਡੱਲਾ ਅੰਮ੍ਰਿਤ ਛਕਦਾ ਹੈ ਤੇ ਚੌਧਰੀ ਡੱਲ ਸਿੰਘ ਬਣਦਾ ਹੈ। ਉਹਨਾਂ ਜ਼ਿਕਰ ਕੀਤਾ, ਉੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮਹਾਨ ਉੱਥੇ ਤਪੱਸਿਆ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖੇ। ਬਾਬਾ ਦੀਪ ਸਿੰਘ ਜੀ ਦੀਆਂ 12 ਪੀੜ੍ਹੀਆਂ ਦਾ ਇਤਿਹਾਸ ਮਿਲ ਜਾਂਦਾ ਹੈ। ਇਹਨਾਂ ਦਾ ਵਡੇਰਾ ਹੋਇਆ ਖਹਿਰਾ, ਖਹਿਰਾ ਦਾ ਕਾਲੂ, ਕਾਲੂ ਦਾ ਸੂਰਜ, ਸੂਰਜ ਦਾ ਸਾਹੂ, ਸਾਹੂ ਦਾ ਸਲਾਰ, ਸਲਾਰ ਦਾ ਜ਼ਿਮੀਂਦਾਰਾ, ਜ਼ਿਮੀਂਦਾਰ ਦਾ ਜਟਰੀਆ, ਜਟਰੀਆ ਦਾ ਸਾਧੂ, ਸਾਧੂ ਦਾ ਡੱਲਾ, ਡੱਲੇ ਦਾ ਘਨਈਆ, ਘਨਈਏ ਦਾ ਦੁਲਚੀ, ਦੁਲਚੀ ਦਾ ਕਰਮ ਸਿੰਘ, ਕਰਮ ਸਿੰਘ ਦਾ ਪੁੱਤਰ ਸਰਦਾਰ ਭਗਤ ਸਿੰਘ ਤੇ ਸਰਦਾਰ ਭਗਤ ਸਿੰਘ ਦੇ ਸੁਪੁੱਤਰ ਹੋਏ ਬਾਬਾ ਦੀਪ ਸਿੰਘ ਸਾਹਿਬ। ਇਹਨਾਂ ਦੇ ਤਿੰਨ ਭਾਈ ਹੋਰ ਵੀ ਹੋਏ। ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਤੁਸੀਂ ਬਾਖੂਬ ਲੜੀਵਾਰ ਮੇਰੇ ਤੋਂ ਪਹਿਲਾਂ ਸਰਵਣ ਕਰ ਚੁੱਕੇ ਹੋ। ਦਸਮ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੋਂ ਤੁਰੇ ਤਾਂ ਪਿੰਡਾਂ ਵਿੱਚੋਂ ਹੁੰਦੇ ਪਹੁੰਚੇ ਕੇਵਲ, ਕੇਵਲ ਤੋਂ ਝੰਡੇ, ਝੰਡੇ ਤੋਂ ਝੋਰੜਾਂ, ਝੋਰੜਾਂ ਤੋਂ ਮਗਦੌਦ, ਮਗਦੌਦ ਤੋਂ ਰਾਣੀਆਂ, ਰਾਣੀਆਂ ਤੋਂ ਸਿਰਸਾ, ਸਿਰਸਾ ਤੋਂ ਜੈਪੁਰ, ਜੈਪੁਰ ਤੋਂ ਜੋਧਪੁਰ, ਜੋਧਪੁਰ ਦੀ ਰਿਆਸਤ ਰਾਹੀਂ ਦਸਮ ਪਾਤਸ਼ਾਹ ਹੁੰਦੇ ਹੋਏ ਜਾ ਪਹੁੰਚੇ ਨੰਦੇੜ ਸਾਹਿਬ ਦੀ ਮੁਬਾਰਕ ਧਰਤੀ ਤੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਾਧ ਦੇ ਹੱਥ ਵਿੱਚ ਤੇਗ ਫੜਾਈ, ਜਿਹੜਾ ਕਦੇ ਹਿਰਨੀ ਦਾ ਸ਼ਿਕਾਰ ਕਰਕੇ ਆਪਣੇ ਖੰਜਰ ਤੇ ਕਮਾਨ ਨਦੀ ਵਿੱਚ ਸੁੱਟਦਾ ਹੈ। ਫਿਰ ਉਹਦਾ ਰੂਪ ਬਦਲ ਕੇ ਸਤਿਗੁਰ ਸੱਚੇ ਪਾਤਸ਼ਾਹ ਉਸ ਨੂੰ ਸ਼ਸਤਰ ਫੜਾਉਂਦੇ ਨੇ। ਮਹਾਰਾਜ ਕਹਿੰਦੇ, ਮਾਧੋ ਦਾਸ, ਅੱਜ ਤੋਂ ਬਾਅਦ ਤੂੰ ਬੰਦਾ ਸਿੰਘ ਹੈ ਤੇ ਅੱਜ ਤੋਂ ਬਾਅਦ ਕੇਵਲ ਬੰਦਿਆਂ ਵਾਲੇ ਹੀ ਕੰਮ ਕਰਨੇ ਨੇ। ਇਹ ਦਸਮ ਪਾਤਸ਼ਾਹ ਦੀ ਹੀ ਕਿਰਪਾ ਸੀ, ਇੱਕ ਸਾਧ ਨੂੰ ਇੱਕ ਸੰਤ ਸੂਰਮਾ ਬਣਾ ਦੇਣਾ। ਦਸਮ ਪਾਤਸ਼ਾਹ ਨੇ ਜਿਸ ਜਿਸ ਦੇ ਮੁਖ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਪਾ ਦਿੱਤਾ ਨਾ, ਉਹਦਾ ਮਰਦੋ ਜੀਵਨ ਬਦਲ ਗਿਆ, ਜੀਵਨ। ਐਸੀਆਂ ਦੋ ਮਹਾਨ ਰੂਹਾਂ, ਇੱਕ ਜੋੜੀ ਦਾ ਜ਼ਿਕਰ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਹਾਂ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ ਤੇ ਸਿੱਖ ਤੇ ਰਾਜ ਕਿਵੇਂ ਬਣਿਆ ਦੇ ਵਿੱਚ ਆਪਣਾ ਬੜਾ ਵੱਡਾ ਯੋਗਦਾਨ ਪਾਇਆ। ਤਣ ਕਰਕੇ ਇੱਥੇ ਬੈਠੋ ਤੇ ਮਨ ਕਰਕੇ ਚੱਲੀਏ ਲਾਹੌਰ। ਲਾਹੌਰ ਦੀ ਧਰਤੀ ਤੇ ਇੱਕ ਬਾਦਸ਼ਾਹ ਬੈਠਾ ਹੈ। ਉਸ ਬਾਦਸ਼ਾਹ ਦੀਆਂ 22 ਪੀੜ੍ਹੀਆਂ ਦਾ ਇਤਿਹਾਸ ਆਪਾਂ ਨੂੰ ਪਿਛੋਕੜ ਮਿਲ ਜਾਂਦਾ ਹੈ। ਉਹਦਾ ਵਡੇਰਾ ਹੋਇਆ ਕੀਸ। ਕੀਸ ਨੇ ਹਜ਼ਰਤ ਮੁਹੰਮਦ ਸਾਹਿਬ ਦੀ ਸ਼ਰਨ ਧਾਰਨ ਕੀਤੀ ਤੇ ਉਹਦਾ ਨਾਮ ਮੁਹੰਮਦ ਸਾਹਿਬ ਨੇ ਰੱਖ ਦਿੱਤਾ ਅਬਦੁਲ ਰਸ਼ੀਦ। ਅਬਦੁਲ ਰਸ਼ੀਦ ਦੀ ਪੰਜਵੀਂ ਪੀੜ੍ਹੀ ਵਿੱਚ ਇੱਕ ਬੱਚਾ ਪੈਦਾ ਹੋਇਆ, ਜਿਸ ਨੇ ਇੱਕ ਸੰਤ ਦੀ ਭਗਤੀ ਕੀਤੀ ਤੇ ਉਹਦਾ ਨਾਮ ਉਸਨੇ ਅਬਦਾਲ ਰੱਖ ਦਿੱਤਾ। ਅਬਦਾਲ ਸ਼ਬਦ ਨੋਟ ਕਰ ਲੈਣਾ, ਅੱਗੇ ਚੱਲ ਕੇ ਨਾਲ ਨਾਲ ਚੱਲੇਗਾ। ਕੀਸ ਦੀ 16ਵੀਂ ਪੀੜ੍ਹੀ ਵਿੱਚ ਬੱਚਾ ਪੈਦਾ ਹੋਇਆ, ਜਿਹਦਾ ਘਰਦਿਆਂ ਨੇ ਨਾਮ ਰੱਖਿਆ ਅਸਦੁੱਲਾ। ਉਹਦਾ ਛੋਟਾ ਨਾਮ ਪੈ ਗਿਆ ਸੱਦੋ ਤੇ ਸੱਦੋ ਤੋਂ ਪ੍ਰਚਲਿਤ ਹੋ ਗਿਆ ਸੱਦੋਜ਼ਈ ਖਾਨਦਾਨ। ਕੀਸ ਦੀ 21ਵੀਂ ਪੀੜ੍ਹੀ ਵਿੱਚ ਇੱਕ ਬੱਚਾ ਪੈਦਾ ਹੋਇਆ, ਜਿਹਦਾ ਘਰਦਿਆਂ ਨੇ ਨਾਮ ਰੱਖਿਆ ਜ਼ਮਾਨ ਖਾਨ। ਕੀਸ ਦੀ 22ਵੀਂ ਪੀੜ੍ਹੀ ਵਿੱਚ ਦੋ ਬੱਚੇ ਪੈਦਾ ਹੋਏ। ਇੱਕ ਦਾ ਘਰਦਿਆਂ ਨਾਮ ਰੱਖਿਆ ਜ਼ੁਲਫਕਾਰ ਖਾਨ, ਇੱਕ ਦਾ ਨਾਮ ਰੱਖਿਆ ਅਹਿਮਦ ਖਾਨ। ਇਹ ਅਹਿਮਦ ਖਾਨ ਮੇਰੇ ਅੱਜ ਦੇ ਵਿਸ਼ੇ ਦਾ ਪਾਤਰ ਹੈ, ਨਾਲ ਨਾਲ ਚੱਲਦਾ ਜਾਵੇਗਾ। ਇਹ ਉਹੀ ਅਹਿਮਦ ਖਾਨ ਹੈ ਜਿਹਨੂੰ ਦੁਨੀਆ ਦੇ ਲੋਕ ਅਹਿਮਦ ਸ਼ਾਹ ਅਬਦਾਲੀ ਜਾਂ ਅਹਿਮਦ ਸ਼ਾਹ ਦੁਰਾਨੀ ਕਹਿੰਦੇ ਨੇ। ਅਬਦਾਲੀ ਤਾਂ ਕਹਿੰਦੇ ਨੇ, ਅਬਦਾਲ ਦੀ ਪਦਵੀ ਇਹਨਾਂ ਨੂੰ ਮਿਲੀ ਹੈ। ਦੁਰਾਨੀ ਪਤਾ ਕਿਉਂ ਕਹਿੰਦੇ ਨੇ?
ਇਹਦਾ ਇੱਕ ਫਕੀਰ ਹੋਇਆ, ਉਹਨੇ ਇਹਨੂੰ ਦੁਰਰੇ ਦੁਰਾਨੀ ਦਾ ਲਕਬ ਦਿੱਤਾ। ਤੇ ਦੁਰਾਨੀ ਦਾ ਮਤਲਬ ਕੀ ਹੈ? ਜੇ ਤੁਸੀਂ ਇਹਦਾ ਮਤਲਬ ਪੜ੍ਹੋ ਨਾ, ਤਾਂ ਤੁਹਾਡੇ ਚ ਹੋ ਸਕਦਾ ਕੋਈ ਵੀਰ ਸੁਨਿਆਰਾ ਬੈਠਾ ਹੋਵੇ, ਸੋਨੇ ਦਾ ਕੰਮ ਕਰਨ ਵਾਲਾ, ਉਹਨੂੰ ਪਤਾ ਵੀ ਜਿਹੜੇ ਮੋਤੀ ਹੁੰਦੇ ਨਾ ਮੋਤੀ, ਇਹਨਾਂ ਮੋਤੀਆਂ ਵਿੱਚ ਇੱਕ ਉੱਤਮ ਕਿਸਮ ਹੈ ਮੋਤੀਆਂ ਦੀ, ਸਭ ਤੋਂ ਉੱਤਮ ਕਿਸਮ, ਉਸ ਨੂੰ ਦੁਰਾਨੀ ਕਿਹਾ ਜਾਂਦਾ ਹੈ। ਇਸ ਕਰਕੇ ਇਹਨੂੰ ਦੁਰਰੇ ਦੁਰਾਨੀ ਦਾ ਲਕਬ ਮਿਲਿਆ ਸੀ ਕਿ ਸਾਰੇ ਬਾਦਸ਼ਾਹਾਂ ਦੇ ਨਾਲੋਂ ਉੱਤਮ ਬਾਦਸ਼ਾਹ।